ਲੋਹੜੀ ਇੱਕ ਬੜਾ ਅੱਛਾ ਸੁਨੇਹਾ ਦਿੰਦੀ ਹੈ ਜੀ ਸਮਾਜ ਨੂੰ। ਲੋਹੜੀ ਇੱਕ ਨਕਾਰਾਤਮਕਤਾ ਤੋਂ ਸਕਾਰਾਤਮਕਤਾ ਦਾ ਤਿਉਹਾਰ ਹੈ। ਇਹ ਜਿਹੜਾ ਸ਼ਲੋਕ ਹੈ ਵੀ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਮੌਸਮ ਜਦੋਂ ਚੇਂਜ ਹੋ ਰਿਹਾ, ਇਸ ਟਾਈਮ ਪਤਝੜ ਹੈ, ਹਰੇਕ ਦਰਖਤ ਦੇ ਉੱਤੇ ਨਵਾਂ ਪੱਤਾ ਆ ਰਿਹਾ ਤੇ ਮੌਸਮ ਆਪਣੇ ਪੂਰੇ ਸ਼ੁਮਾਰ ਤੇ ਹੈ, ਤੇ ਇਸ ਕਰਕੇ ਲੋਹੜੀ ਦਾ ਤਿਉਹਾਰ ਬਹੁਤ ਸਾਡੇ ਪੰਜਾਬੀਆਂ ਲਈ ਮਹੱਤਤਾ ਰੱਖਦਾ।
ਦੇਖੋ, ਲੋਹੜੀ ਦਾ ਤਿਉਹਾਰ ਸਾਡੇ ਪੰਜਾਬ 'ਚ ਬਹੁਤ ਮਹੱਤਵ ਰੱਖਦਾ ਹੈ। ਸਾਡੇ ਲਈ ਵੀ, ਅਸੀਂ ਛੋਟੇ ਹੁੰਦੇ ਤੋਂ ਪਤੰਗ ਉਡਾਉਂਦੇ ਆ ਰਹੇ ਹਾਂ, ਅੱਜ ਬੱਚਿਆਂ ਨਾਲ ਪਤੰਗ ਉਡਾ ਰਹੇ ਹਾਂ। ਤੇ ਜਿਵੇਂ ਇਹ ਤਿਉਹਾਰ ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਹਿੰਦੂਆਂ ਲਈ ਯਾਰ ਇੱਕ ਬਰਾਬਰ ਹੈ।
ਲੋਹੜੀ ਕਿਵੇਂ ਇੰਜੋਏ ਕਰ ਰਹੇ ਹੋ?
ਬਹੁਤ ਵਧੀਆ ਮਨਾਈ ਜਾਂਦੀ ਹੈ, ਪਤੰਗ ਚੜਾਉਂਦੇ ਨੇ ਬੱਚੇ ਕਾਫੀ। ਜਿਵੇਂ ਮੈਂ ਵੀ ਚੜਾ ਰਿਹਾ ਵਾਂ, ਸਾਰੇ ਚੜਾ ਰਹੇ ਨੇ, ਜਿਵੇਂ ਅੰਕਲ ਨੂੰ ਦੇਖ ਲਓ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਫਿਰ ਰਾਤ ਨੂੰ ਲੋਹੜੀ ਸੇਕਣੀ ਹੈ ਫਿਰ ਹੈ ਨਜ਼ਾਰੇ ਨਾਲ।
ਹਾਂਜੀ ਹਾਂਜੀ।
ਚੱਲ ਵਧੀਆ ਪੁੱਤ। ਲੋਹੜੀ ਖੁਸ਼ੀਆਂ ਦਾ ਤਿਉਹਾਰ, ਲੋਹੜੀ ਪੰਜਾਬੀਆਂ ਦਾ ਨਵਾਂ ਸਾਲ ਸ਼ੁਰੂ ਹੋਣ ਤੇ ਪਹਿਲਾ ਤਿਉਹਾਰ ਲੋਹੜੀ। ਜੀ ਹਾਂ, ਅੱਜ ਦੇਖ ਸਕਦੇ ਹੋ ਸਾਰੇ ਪਾਸੇ ਖੁਸ਼ੀਆਂ ਦਾ ਤਿਉਹਾਰ ਹੈ ਜੋ ਬੜੇ ਹੀ ਹਰਸ਼ੋ ਉਲਾਸ ਨਾਲ ਉਮੰਗ ਨਾਲ ਮਨਾਇਆ ਜਾ ਰਿਹਾ ਹੈ। ਪਤੰਗ, ਜੀ ਹਾਂ, ਰਾਤ ਨੂੰ ਤਾਂ ਲੋਹੜੀ ਬਾਲੀ ਜਾਂਦੀ ਹੈ ਲੱਕੜਾਂ ਨਾਲ ਜਾਂ ਪਾਥੀਆਂ ਨਾਲ, ਜਿਹਨੂੰ ਜਿਵੇਂ ਠੀਕ ਲੱਗਦਾ, ਲੇਕਿਨ ਦਿਨ ਵੇਲੇ ਪਤੰਗਬਾਜ਼ੀ ਜ਼ਰੂਰ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਮਾਹੌਲ ਕਿ ਘਰ ਦੀਆਂ ਛੱਤਾਂ ਤੇ ਸ਼ਹਿਰ ਨਿਵਾਸੀਆਂ ਨੇ ਕੀ ਪਰੀਆਂ, ਕੀ ਪਰੇ, ਕੀ ਪਤੰਗ, ਕੀ ਵੱਡੇ ਛੱਜੇ, ਹਰ ਤਰ੍ਹਾਂ ਦੇ ਪਤੰਗ ਤੇ ਲੈ ਕੇ ਡੋਰਾ ਵਗੈਰਾ ਕਿਤੇ ਨਾ ਕਿਤੇ ਪਤੰਗਬਾਜ਼ੀ ਕਰਦੇ ਉਡਾਉਂਦੇ ਆ ਤੇ ਮੌਜਾਂ ਮਾਣਦੇ ਆ। ਗੱਲਬਾਤ ਕਰਦੇ ਆ ਕੁਝ ਪਿਆਰੇ ਬੱਚਿਆਂ ਨਾਲ ਜਿਹੜੇ ਕੋਲ ਖੜੇ ਨੇ। ਅਲੀਸ਼ਾ, ਕੈਸੇ ਹੋ ਆਪ?
ठीक।
ठीक हो? अलीशा आज क्या क्या कर रही है?
काइट।
काइट। और अलीशा रात को लोहड़ी भी सेकेगी, लोहड़ी भी मनाएगी। और लोहड़ी में क्या क्या खाती पीती है अलीशा?
मूंगफली।
मूंगफली और गच्चक, रेवड़ी भी। ओके, तो काइट उड़ा के अलीशा एंजॉय करती है चीज को। चलो गुड। सो प्यारी बच्चियां ने जो एंजॉय कर रहे हैं, एक बड़ा बच्चा भी कोल है। हाँ जी वंश, कैसे हो?
ठीक हूँ।
कैसे एंजॉय कर रहे हो आज का दिन?
आज लोहड़ी मना के मैं पतंगे उड़ा रहा हूँ।
पतंगे उड़ा रहे हो, ठीक है। और खाना पीना
मैं खा रहा हूँ मस्त गच्चक मूंगफली।
खा रहे हो मस्त, ठीक है। मूंगफली, गचका, लोहड़ी वगैरह, ठीक है।
हाँ जी।
और फिर शाम को लोहड़ी भी बालोगे तो वो सेकी जाएगी।
हाँ जी। हाँ जी।
ਚਲਿਏ ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਬੱਚਿਆਂ 'ਚ ਬੜੀ ਖੁਸ਼ੀ ਜੀ ਹੁੰਦੀ ਹੈ। ਸੋ ਗੱਲਬਾਤ ਕਰਦੇ ਹਾਂ ਬਾਈ ਜੀ, ਲੋਹੜੀ ਦਾ ਤਿਉਹਾਰ ਕੀ ਮਹੱਤਤਾ ਹੈ, ਕੀ ਇੰਪੋਰਟੈਂਸ ਹੈ, ਕਿਵੇਂ ਮਨਾਈ ਜਾਂਦੀ ਹੈ?
ਦੇਖੋ, ਲੋਹੜੀ ਦਾ ਤਿਉਹਾਰ ਸਾਡੇ ਪੰਜਾਬ 'ਚ ਬਹੁਤ ਮਹੱਤਵ ਰੱਖਦਾ ਹੈ।
ਹੂੰ
ਸਾਡੇ ਲਈ ਵੀ, ਅਸੀਂ ਛੋਟੇ ਹੁੰਦੇ ਤੋਂ ਪਤੰਗ ਉਡਾਉਂਦੇ ਆ ਰਹੇ ਹਾਂ, ਅੱਜ ਬੱਚਿਆਂ ਨਾਲ ਪਤੰਗ ਉਡਾ ਰਹੇ ਹਾਂ।
ਹੂੰ
ਤੇ ਜਿਵੇਂ ਇਹ ਤਿਉਹਾਰ ਆਪਾਂ ਕਹਿ ਸਕਦੇ ਹਾਂ ਕਿ ਸਿੱਖਾਂ ਹਿੰਦੂਆਂ ਲਈ ਯਾਰ ਇੱਕ ਬਰਾਬਰ ਹੈ।
ਹੂੰ
ਜੇ ਆਪਾਂ ਕਹੀਏ ਕਿ ਅ, ਸਾਡੇ ਸਿੱਖ ਭਰਾ ਕੋਈ ਵਧੀਆ ਕੰਮ ਕਰ ਰਿਹਾ, ਤਾਂ ਐਜ਼ ਇਕੁਅਲ ਹਿੰਦੂ ਭਰਾ ਵੀ ਸੇਮ ਐਜ਼ it is he Lohri ਨੂੰ ਸੈਲੀਬ੍ਰੇਟ ਕਰ ਰਹੇ ਨੇ।
ਮਤਲਬ ਇਹ ਪੰਜਾਬੀਆਂ ਦਾ ਵੱਡਾ ਤਿਉਹਾਰ ਕਹਿ ਸਕਦੇ ਆਪਾਂ।
ਬਿਲਕੁਲ, ਆਪਾਂ ਕਹਿ ਸਕਦੇ ਹਾਂ, ਬਿਲਕੁਲ।
ਹਾਂ ਠੀਕ ਹੈ ਜੀ। ਤੇ ਫਿਰ ਇਹਦੇ ਹੁਣ ਦਿਨ ਚ ਕਿਵੇਂ ਪਤੰਗ ਪਤੰਗ ਉਡਾ ਕੇ ਜੀ?
ਦੇਖ ਲਓ, ਤੁਹਾਡੇ ਸਾਹਮਣੇ ਦਿਨੇ ਪਤੰਗ ਆਈ ਤੇ ਫਿਰ ਰਾਤੀ ਥੋੜੀ ਬਹੁਤੀ ਸੇਕਾਂਗੇ।
ਹਾਂਜੀ, ਲੋਹੜੀ ਸੇਕ ਕੇ ਖਾਣਾ ਪੀਣਾ, ਇੰਜੋਇਮੈਂਟ ਵੀ ਨਾਲ, ਉਹ ਵੀ ਜ਼ਰੂਰੀ ਹੈ, ਹਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਦੇਖੋ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਦੇਖ ਸਕਦੇ ਹੋ ਕਿ ਬੱਚਿਆਂ ਦਾ ਬੜਾ ਪਿਆਰਾ ਤਿਉਹਾਰ ਹੈ ਇਹ। ਇੱਕ ਹੋਰ ਪਿਆਰਾ ਬੱਚਾ ਕੋਲ ਹੈ। ਪੁੱਤ, ਕਿਵੇਂ ਮਨਾਈ ਜਾ ਰਹੀ ਹੈ ਲੋਹੜੀ, ਕਿਵੇਂ ਇੰਜੋਏ ਕਰ ਰਹੇ ਹੋ?
ਬਹੁਤ ਵਧੀਆ ਮਨਾਈ ਜਾਂਦੀ ਹੈ, ਪਤੰਗ ਚੜਾਉਂਦੇ ਨੇ ਬੱਚੇ ਕਾਫੀ। ਜਿਵੇਂ ਮੈਂ ਵੀ ਚੜਾ ਰਿਹਾ ਵਾਂ, ਸਾਰੇ ਚੜਾ ਰਹੇ ਨੇ, ਜਿਵੇਂ ਅੰਕਲ ਨੂੰ ਦੇਖ ਲਓ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਫਿਰ ਰਾਤ ਨੂੰ ਲੋਹੜੀ ਸੇਕਣੀ ਹੈ ਫਿਰ ਹੈ ਨਜ਼ਾਰੇ ਨਾਲ।
ਹਾਂਜੀ ਹਾਂਜੀ।
ਚੱਲ ਵਧੀਆ ਪੁੱਤ। ਸੋ ਗੱਲਬਾਤ ਕਰਦੇ ਹਾਂ ਬਾਈ ਜੀ, ਲੋਹੜੀ ਦੀ ਮਹੱਤਤਾ, ਇੰਪੋਰਟੈਂਸ ਪੰਜਾਬ, ਪੰਜਾਬੀ, ਪੰਜਾਬੀਅਤ ਨਾਲ ਜੁੜੀ ਹੋਈ ਹੈ, ਚਾਹੇ ਸਿੱਖ ਧਰਮ ਹੈ, ਹਿੰਦੂ ਧਰਮ ਹੈ, ਇਹ ਆਪਸੀ ਪਿਆਰ ਦਾ ਕਿਹੋ ਜਿਹਾ ਸੁਨੇਹਾ ਲੋਹੜੀ ਦਿੰਦੀ ਹੈ?
ਲੋਹੜੀ ਇੱਕ ਬੜਾ ਅੱਛਾ ਸੁਨੇਹਾ ਦਿੰਦੀ ਹੈ ਜੀ ਸਮਾਜ ਨੂੰ। ਪਹਿਲਾਂ ਤਾਂ ਮੈਂ ਇੱਕ ਜਿਹੜਾ ਸ਼ਗਨ ਹੈ ਉਹ ਇੱਕ ਸਾਡੇ ਗੀਤਾਂ ਦੇ ਵਿੱਚ ਵੀ ਹੈ ਵੀ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਲੋਹੜੀ ਇੱਕ ਨਕਾਰਾਤਮਕਤਾ ਤੋਂ ਸਕਾਰਾਤਮਕਤਾ ਦਾ ਤਿਉਹਾਰ ਹੈ। ਇਹ ਜਿਹੜਾ ਸ਼ਲੋਕ ਹੈ ਵੀ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਮੌਸਮ ਜਦੋਂ ਚੇਂਜ ਹੋ ਰਿਹਾ, ਇਸ ਟਾਈਮ ਪਤਝੜ ਹੈ, ਹਰੇਕ ਦਰਖਤ ਦੇ ਉੱਤੇ ਨਵਾਂ ਪੱਤਾ ਆ ਰਿਹਾ ਤੇ ਮੌਸਮ ਆਪਣੇ ਪੂਰੇ ਸ਼ੁਮਾਰ ਤੇ ਹੈ, ਤੇ ਇਸ ਕਰਕੇ ਲੋਹੜੀ ਦਾ ਤਿਉਹਾਰ ਬਹੁਤ ਸਾਡੇ ਪੰਜਾਬੀਆਂ ਲਈ ਮਹੱਤਤਾ ਰੱਖਦਾ, ਕਿਉਂਕਿ ਇਹ ਇੱਕ ਤਾਂ ਮੌਸਮ ਚੇਂਜ ਹੋ ਰਿਹਾ। ਸਾਡੇ ਜਿਹੜੇ ਅਸਲ ਨਵਾਂ ਸਾਲ ਅਸੀਂ ਕਹਿੰਦੇ ਆ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ, ਉਹ ਇਹ ਕਹਿੰਦੇ ਆ ਵੀ ਜਦੋਂ ਨਵਾਂ ਸਾਲ ਪਤਝੜ ਤੋਂ ਬਾਅਦ ਆਉਂਦਾ। ਇਹ ਜਿਹੜਾ ਸੀਜ਼ਨ ਹੈ ਇਹਦੇ ਵਿੱਚ ਕੀ ਹੁੰਦਾ, ਹਰੇਕ ਦਰਖਤ ਦੇ ਉੱਤੇ ਨਵਾਂ ਫੁੱਲ, ਹਰੇਕ ਦਰਖਤ ਦੇ ਉੱਤੇ ਨਵਾਂ ਪੱਤਾ, ਤੇ ਇਸ ਕਰਕੇ ਲੋਹੜੀ ਸਾਡੇ ਲਈ ਮਹੱਤਤਾ ਹੈ ਤੇ ਅਸੀਂ ਆਪਣੀ ਸਾਰੀ ਦਰਿੱਦਰਤਾ ਨੂੰ ਰਾਤ ਨੂੰ ਚੁੱਲ੍ਹੇ 'ਚ ਪਾ ਦੇਣਾ ਅੱਜ।
ਕੀ ਬਾਤ ਹੈ, ਕੀ ਬਾਤ ਹੈ। ਸੋ ਕਿਤੇ ਨਾ ਕਿਤੇ ਇੱਕ ਨਵੀਂ ਪੋਜ਼ਿਟਿਵਿਟੀ, ਇੱਕ ਨਵੀਂ ਉਮੀਦ, ਨਵੀਂ ਉਮੰਗ ਦੇ ਨਾਲ ਇਸ ਨਵੇਂ ਸਾਲ ਦਾ ਜਿਹੜਾ ਇਹ ਲੋਹੜੀ ਦਾ ਤਿਉਹਾਰ ਹੈ, ਕਹਿੰਦੇ ਆ ਪੰਜਾਬੀਆਂ ਦਾ ਜਿਹੜਾ ਅਸਲੀ ਨਵਾਂ ਸਾਲ ਹੈ ਉਹ ਇਸ ਦਿਨ ਨਾਲ ਸ਼ੁਰੂ ਹੁੰਦਾ ਹੈ।